ਸੀ ਹਨਾ। ਮੀਰ ਮੰਨੂ ਜ਼ੁਲਮਾਂ ਦੀ ਇੰਤਹਾ ਹੈ ਸਿੱਖਾਂ ਦੇ ਉੱਪਰ, ਕਿਉਂਕਿ ਉਹਨੇ ਤੁਰਕੀ ਤੋਂ ਫੌਜ ਮੰਗਾਈ ਸੀ ਸਪੈਸ਼ਲ ਕਿ ਅ, ਮੈਂ ਸਿੱਖਾਂ ਨੂੰ ਖਤਮ ਕਰੂੰਗਾ, ਇਹਨਾਂ ਇਹਨਾਂ ਤੋਂ ਤਾਂ ਕੁਝ ਬਣਨਾ ਨਹੀਂ ਜਿਹੜੇ ਉਰੇ ਨੇ। ਸਪੈਸ਼ਲ ਤੁਰਕੀ ਤੋਂ ਟੌਪ ਕਲਾਸ ਫੌਜ ਮੰਗਾਈ ਸੀ ਖਤਮ ਕਰਨ ਵਾਸਤੇ ਸਿੱਖਾਂ ਨੂੰ, ਠੀਕ ਹੈ। ਉਦੋਂ ਜਦੋਂ ਉਹਦੀ ਘੋੜੇ ਦੇ ਵਿੱਚ ਰਕਾਬ ਦੇ ਵਿੱਚ ਪੈਰ ਫਸ ਕੇ ਕਮਾਦ ਦੇ ਵਿੱਚ ਸਿੱਖਾਂ ਨੂੰ ਕਤਲ ਕਰਨਾ ਚਾਹੁੰਦਾ ਸੀ, ਕਮਾਦ 'ਚ ਸਿੱਖ ਲੁਕੇ ਹੋਏ ਸੀ, ਤਾਂ ਘੋੜੇ ਦੀ ਰਕਾਬ 'ਚ ਫੈਰ- ਪੈਰ ਫਸ ਗਿਆ, ਘੋੜਾ ਭੱਜਦਾ ਗਿਆ, ਉਹਦੀ ਮੌਤ ਹੋ ਗਈ।
ਹਲਾਕੂ ਵਾਲੀ ਮੌਤ ਦੱਸੋ ਕੌਣ ਮਰਿਆ? ਘੋੜੇ ਦੀ ਰਕਾਬ ਵਿੱਚ ਪੈਰ ਫਸ ਕੇ।
ਉਹ ਜਿਹੜਾ ਸਿਰਾਂ ਦੇ ਮੁੱਲ ਪਾਉਂਦਾ ਸੀ ਜਾਂ ਨੇਜਿਆਂ ਦੇ ਉੱਪਰ ਡੇਗ ਕੇ ਬੱਚਿਆਂ ਨੂੰ ਨੀਚੇ ਨੇਜਾ ਕਰ ਦਿੰਦਾ ਸੀ ਹਨਾ, ਨੇਜਿਆਂ ਦੇ ਟਾਂਕੇ ਮਾਰਦਾ ਸੀ, ਜਾਂ ਉਦੋਂ ਹੋਰ ਵੀ ਬਹੁਤ ਸਾਰੇ ਸੀ ਜਿਹੜੇ ਉਹਨਾਂ ਜੇਲ੍ਹਾਂ 'ਚ ਜਿਨ੍ਹਾਂ ਬੱਚਿਆਂ ਦਾ ਜਨਮ ਹੋ ਹੋ ਚੁੱਕਿਆ ਸੀ, ਉਹਦੀ ਮੌਤ ਤੋਂ ਬਾਅਦ ਫਿਰ ਉਹ ਬਚ ਗਏ ਸੀ, ਠੀਕ ਹੈ ਜੀ। ਉਦੋਂ ਬਾਅਦ ਉਹਦੇ ਅ, ਜਿਹੜੇ ਅੱਗੇ ਜਾ- ਅ, ਯਾਹੀਆ ਖਾਂ, ਫਲਾਣਾ ਖਾਂ, ਉਹ ਚੱਲੇ ਅੱਗੇ, ਅਬਦਾਲੀ ਆਇਆ, ਇਧਰੋਂ ਦਿੱਲੀ ਤੋਂ ਹੋਇਆ, ਉਧਰੋਂ ਲਾਹੌਰ ਤੋਂ ਅਲੱਗ-ਅਲੱਗ ਹਨਾ, ਜਾਂ ਮਰਹੱਟੇ ਐਂਟਰ ਕਰਕੇ ਜਾਂ ਇਧਰੋਂ ਜਲੰਧਰ ਦਬਾਅ ਤੋਂ ਦੀਨਾ ਵੇ, ਸਾਰਿਆਂ ਕਰਕੇ ਉਹਦਾ ਸਿੱਖਾਂ ਨੂੰ ਜਿਹੜਾ ਉਹ ਉੱਭਰਨ ਦਾ ਟਾਈਮ ਮਿਲ ਗਿਆ ਸਾਰਾ, ਠੀਕ ਹੈ। ਉਹ ਚੀਜ਼ ਕਰਕੇ ਮੈਂ ਕੁਝ ਲਾਈਨਾਂ ਲਿਖੀਆਂ ਸੀ, ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ। ਕਹਿੰਦਾ, ਫਾਲੇ ਹਲਾਂ ਵਾਲੇ ਢਾਲਕੀ ਨੇ ਤੇਗ ਸੀ ਬਣਾਈ, ਗੋਲੀ ਆਪਣੀ ਹੀ ਲੱਗੀ ਕਦੇ ਵੈਰੀ ਦੀ ਨਹੀਂ ਖਾਈ। ਇਹ ਚੜ੍ਹਤ ਸਿੰਘ ਦਾ ਜ਼ਿਕਰ ਹੈ, ਸਰਦਾਰ ਚੜ੍ਹਤ ਸਿੰਘ ਦਾ। ਬੈਠਾ ਦਿਨਾਂ ਵਿੱਚ ਤੁਰਕੀ ਤੋਂ ਫੌਜ ਜੀ ਮੰਗਾ ਕੇ, ਕਹਿੰਦਾ ਖਾਲਸੇ ਦਾ ਜਾਊਂ ਖੁਰਾ ਖੋਜ ਹੀ ਮਿਟਾ ਕੇ। ਜਿੰਨਾ ਫੂਕਿਆ ਲਾਹੌਰ ਉਹ ਮੁੜ ਕੇ ਨਹੀਂ ਲੱਭੇ, ਨਾਲੇ ਕੁੜੀਆਂ ਕੁਆਰੀਆਂ ਦੇ ਸੀਸ ਕਾਹਤੋਂ ਵੱਢੇ। ਹੋਇਆ ਟਾਕਰਾ ਮਰਹੱਟਿਆਂ ਦਾ ਸਿੰਘਾਂ ਨਾਲ ਖੰਨੇ, ਲੰਘੋ ਖਾਲਸਾ ਜੀ ਸਾਡੇ ਵੱਲੋਂ ਦੋਨੇ ਹੱਥ ਬੰਨੇ। ਕੌਣ ਸ਼ੇਰਾਂ ਦੀਆਂ ਡਾਰਾਂ ਨੂੰ ਜਾਂ ਪੱਤਣਾਂ ਤੇ ਘੇਰੇ, ਮੀਰ ਮੰਨੂ ਦੀਆਂ ਜੇਲ੍ਹਾਂ ਵਿੱਚ ਜੰਮੇ ਸੀਗੇ ਜਿਹੜੇ, ਦੇਖੋ ਉਹਨਾਂ ਨੇ ਹੀ ਮੁਗਲਾਂ ਦੇ ਭੰਨ ਤੇ ਬਨੇਰੇ। ਮੀਰ ਮੰਨੂ ਦੀਆਂ ਜੇਲ੍ਹਾਂ ਵਿੱਚ ਜੰਮੇ ਸੀਗੇ ਜਿਹੜੇ, ਦੇਖੋ ਉਹਨਾਂ ਨੇ ਹੀ ਮੁਗਲਾਂ ਦੇ ਭੰਨ ਤੇ ਬਨੇਰੇ। ਸੋ ਐਦਾਂ ਦਾ ਮਾਹੌਲ ਸੀ।